ਜਿੰਦਾਬਾਦ, ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅਫਸਰਸ਼ਾਹੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੜਦੇ ਲੋਕ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੜਦਾਬਾਦ, ਜਿੰਦਾਬਾਦ, ਜਿੰਦਾਬਾਦ। ਇੰਪਲਾਈ ਫੈਡਰੇਸ਼ਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਅਫਸਰਸ਼ਾਹੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅਫਸਰਸ਼ਾਹੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੜਦੇ ਲੋਕ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੜਦੇ ਲੋਕ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਤਿਕਾਰਯੋਗ ਅੱਜ ਧਰਨੇ ਦੀ ਪ੍ਰਧਾਨਗੀ ਕਰ ਰਹੇ ਸਰਦਾਰ ਹਰਜੀਤ ਸਿੰਘ ਜੀ, ਸਰਦਾਰ ਅਵਤਾਰ ਸਿੰਘ ਢਿੱਲੋਂ ਜੀ, ਸੁਚਪਾਲ ਜੀ, ਰੀਤੂ ਜੀ, ਪੈਨਸ਼ਨਰ ਵੈਲਫੇਅਰ ਫੈਡਰੇਸ਼ਨ ਦੇ ਸੂਬਾ ਪ੍ਰਧਾਨ ਬਾਬਾ ਅਮਰਜੀਤ ਸਿੰਘ ਜੀ, ਸਬ ਅਰਬਨ ਸਰਕਲ ਪੈਨਸ਼ਨਰ ਦੇ ਸਰਕਲ ਪ੍ਰਧਾਨ ਸਰਦਾਰ ਰਣਜੀਤ ਸਿੰਘ ਤਲਵੰਡੀ ਜੀ ਤੇ ਮੇਰੇ ਬਹੁਤ ਹੀ ਸਤਿਕਾਰਯੋਗ ਵੀਰੋ, ਸਭ ਤੋਂ ਪਹਿਲਾਂ ਉਹ ਗੁਰੂ ਫਤਿਹ ਦੀ ਸਾਂਝ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਸਰਦਾਰ ਗੁਰਬਖਸ਼ੀ ਸਿੰਘ, ਸਰਕਲ ਪ੍ਰਧਾਨ ਦਿਹਾਤੀ। ਅਸੀਂ ਅੱਜ ਜਿਹੜਾ ਇਹ ਧਰਨਾ ਲਾਇਆ, ਜਈ ਰਜਿੰਦਰ ਸਿੰਘ ਜੀ ਦੀ ਬਦਲੀ ਦੇ ਵਿਰੋਧ ਵਿੱਚ ਲਾਇਆ ਵਾ। ਉਹਨਾਂ ਦੀ ਬਦਲੀ ਜਿਹੜੀ ਆ ਬਿਲਕੁਲ ਧੱਕੇਸ਼ਾਹੀ ਆ, ਕਿਉਂਕਿ ਉਹ ਆਲਰੇਡੀ ਹੀ ਆਪਣੀ ਡਿਊਟੀ ਦੇ ਰਹੇ ਨੇ ਤੇ ਤਿੰਨ ਸਾਲ ਤੋਂ ਬਿਨਾਂ ਛੁੱਟੀ ਤੋਂ ਨਿਰਵਿਘਨ ਡਿਊਟੀ ਦੇ ਰਹੇ ਨੇ। ਪਰ ਐਕਸੀਅਨ ਸਾਹਿਬ ਨੇ ਪਤਾ ਨਹੀਂ ਕਿਸ ਦਬਾਅ ਵਿੱਚ ਆ ਕੇ ਜਾਂ ਬਦਲਾਖੋਰੀ ਦੀ ਕੋਈ ਮਨਸ਼ਾ ਰੱਖ ਕੇ ਉਹਨਾਂ ਦੀ ਬਦਲੀ ਕੀਤੀ ਗਈ ਆ। ਉਹ ਇੱਕ ਇਮਾਨਦਾਰ ਤੇ ਬਹੁਤ ਹੀ ਵਧੀਆ ਡਿਊਟੀ ਕਰਨ ਵਾਲੇ ਇਨਸਾਨ ਆ। ਉਹ ਉਹਨਾਂ ਦੀ ਇਸ ਬਦਲੀ ਦੇ ਖਿਲਾਫ ਵਿੱਚ ਸਮੂਹ ਜਥੇਬੰਦੀ ਇੰਪਲਾਈਡ ਫੈਡਰੇਸ਼ਨ ਨੇ ਅੱਜ ਪੀਐਮ ਦੇ ਸੱਦੇ ਉੱਤੇ ਸਾਰੇ ਸਰਕਲਾਂ ਨੇ, ਤਰਨਤਾਰਨ, ਅੰਮ੍ਰਿਤਸਰ ਸਭ ਨੇ ਰਲ ਕੇ ਇੱਕ ਧਰਨਾ ਲਾਇਆ। ਅਗਰ ਸਾਡੀ ਇਹ ਬਦਲੀ ਰੱਦ ਨਹੀਂ ਹੁੰਦੀ ਤੇ ਅਸੀਂ ਇਹ ਧਰਨੇ ਨੂੰ ਤਿੱਖੇ ਸੰਘਰਸ਼ ਵਿੱਚ ਬਦਲਾਂਗੇ, ਤਾਂ ਜੋ ਸਰਕਾਰ ਦੇ ਜਿਹੜੇ ਕਹਿਣ ਉੱਤੇ ਜਾਂ ਫਿਰ ਅਫਸਰਾਂ ਦੇ ਕਹਿਣ ਉੱਤੇ ਅਫਸਰਸ਼ਾਹੀ ਨੇ ਜਿਹੜੀਆਂ ਧੱਕੇ ਨਾਲ ਇਹ ਬਦਲੀ ਕੀਤੀ ਹੈ, ਸਰਾਸਰ ਨਜਾਇਜ਼ ਹੈ। ਅਸੀਂ ਅਸੀਂ ਪੁਰਜ਼ੋਰ ਨਿੰਦਾ ਕਰਦੇ ਹਾਂ ਤੇ ਉਹਨਾਂ ਦੀ ਬਦਲੀ ਰੱਦ ਕਰਾਉਣਾ ਚਾਹੁੰਦੇ ਹਾਂ।
ਜੀ ਤੁਹਾਡੀ ਪ੍ਰੈਸ ਜਿਹੜੀ ਥੰਬ ਆ, ਉਹ ਜਾ ਕੇ ਅੰਦਰ ਆਪ ਖੁਦ ਵੇਖ ਆਈ ਆ, ਕੁਰਸੀਆਂ ਖਾਲੀ ਆ। ਅਸੀਂ ਪਰਸੋਂ ਵੀ ਲਾਇਆ ਸੀ, ਕੋਈ ਅਫਸਰ ਨਹੀਂ ਆਇਆ, ਕਿਸੇ ਨੇ ਸਾਡੇ ਨਾਲ ਗੱਲ ਨਹੀਂ ਕੀਤੀ। ਸੋ ਪ੍ਰੈਸ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਵੀ ਤੁਸੀਂ ਸਾਰਾ ਕੁਛ ਆਪ ਵੇਖ ਲਿਆ ਵਾ ਤੇ ਇਸ ਤੋਂ ਬਿਨਾਂ ਸਾਡੇ ਮੁਲਾਜ਼ਮਾਂ ਨਾਲ ਕੀ ਧੱਕਾ ਹੁੰਦਾ ਹੈਗਾ ਤੁਸੀਂ ਜਾਣਦੇ ਹੋ, ਕਿਉਂਕਿ ਇੱਕ ਬੰਦੇ ਨੂੰ ਪੰਜ ਪੰਜ ਦਾ ਕੰਮ ਕਰਨਾ ਪੈ ਰਿਹਾ, ਕਿਉਂਕਿ ਬਹੁਤ ਜ਼ਿਆਦਾ ਗਿਣਤੀ ਘੱਟ ਆ, ਉਸ ਕਰਕੇ ਕੰਮ ਦਾ ਲੋਡ ਬਹੁਤ ਆ ਤੇ ਨਜਾਇਜ਼ ਧੱਕੇ ਨਾਲ ਬਦਲੀ ਕੀਤੀ ਗਈ ਆ। ਸੋ ਅਸੀਂ ਚਾਹਾਂਗੇ ਉਹਨਾਂ ਦੀ ਬਦਲੀ ਰੱਦ ਕੀਤੀ ਜਾਵੇ। ਸਵੇਰ ਦੇ ਗਿਆਰਾਂ ਵਜੇ ਦੇ ਆ ਕੇ ਧਰਨੇ ਤੇ ਬੈਠੇ ਆ, ਪਰ ਕੋਈ ਅਫਸਰ ਜਾਂ ਕੋਈ ਵੀ ਨੁਮਾਇੰਦਾ ਉਹਨਾਂ ਦਾ ਸਾਡੇ ਵਿੱਚ ਸ਼ਾਮਲ ਨਹੀਂ ਹੋਇਆ, ਨਾ ਹੀ ਸਾਨੂੰ ਆ ਕੇ ਉਹਨੇ ਕੋਈ ਗੱਲ ਕੀਤੀ ਆ ਅਜੇ ਤੱਕ।
ਭੇਜ ਸਿੰਘ ਢਿੱਲੋਂ, ਸੀਨੀਅਰ ਮੀਤ ਪ੍ਰਧਾਨ ਇੰਪਲਾਈ ਫੈਡਰੇਸ਼ਨ ਪਹਿਲਵਾਨ ਪੰਜਾਬ। ਅਸੀਂ ਜਿਹੜਾ ਅੱਜ ਧਰਨਾ ਲਾਇਆ ਵਾ, ਇਹ ਰਜਿੰਦਰ ਸਿੰਘ ਜੇਈ ਦੀ ਜਿਹੜੀ ਆ ਬਦਲੀ, ਯਾਨੀ ਕਿ ਆਰਜੀ ਹੈੱਡਕੁਆਟਰ ਕਰਕੇ ਜਿਹੜਾ ਹਰਸੇ ਨੇ ਲਾਇਆ ਗਿਆ ਵਾ, ਉਹਦੇ ਸਬੰਧ ਦੇ ਵਿੱਚ ਵਾ। ਇਹ ਜਿਹੜਾ ਜੇਈ ਪਹਿਲੋਂ ਹੀ ਇੱਥੇ ਆਪਣੀ ਡਿਊਟੀ ਤੇ ਨਾਲ ਦੋ ਐਸਐਸਏ ਤੇ ਦੋ ਆਰਟੀਐਮ ਦੇ ਨਾਲ ਕਰ ਰਿਹਾ ਵਾ। ਜਿੱਥੇ ਹਰਸੇ ਸਿੰਘ ਨੇ ਕੀਤਾ, ਉੱਥੇ ਪਹਿਲੋਂ ਹੀ ਤਿੰਨ ਆਰਟੀਐਮ ਤੇ ਦੋ ਐਸਐਸਏ ਲੱਗੇ ਹੋਏ ਆ, ਪੰਜ ਬੰਦੇ ਉੱਥੇ ਹੋਰ ਹੈਗੇ ਆ। ਤੇ ਔਰ ਇਹਨਾਂ ਦੀ ਜਿਹੜੀ ਡਿਊਟੀ ਵਾਧੂ ਚਾਰਜ ਦਿੱਤਾ ਵਾ, ਉਹਦੇ ਵਿੱਚ ਇੱਕ ਵਾਧੂ ਡਿਊਟੀ ਲਿਖਤੀ ਵੀ ਉੱਥੇ ਡਿਊਟੀ ਵੀ ਕਰਨਗੇ ਜਿੰਨਾ ਚਿਰ ਤੱਕ ਨਵਾਂ ਜੇਈ ਨਹੀਂ ਹੁੰਦਾ। ਉਹ ਪਹਿਲਾਂ ਹੀ ਜਿਹੜੀਆਂ ਵਾ ਆਪਣੇ ਸਟਾਫ ਸਟੇਸ਼ਨ ਦੇ ਡਿਊਟੀ ਦੇ ਰਿਹਾ ਵਾ, ਉਸ ਤੋਂ ਇਲਾਵਾ ਉੱਥੇ ਵੀ ਜਾ ਕੇ ਡਿਊਟੀ ਦੇਵੇ। ਤਿੰਨ ਤਿੰਨ ਚੀਜ਼ਾਂ ਹੁੰਦੀਆਂ ਨਹੀਂ ਗੀਆਂ, ਕਿਉਂਕਿ ਉਹ ਕਿੱਥੇ ਕਿੱਥੇ ਡਿਊਟੀ ਦੇਵੇਗਾ? ਉਹ ਆਪਣੀ ਰੈਸਟ ਅੱਗੇ ਨਹੀਂ ਕਟਾ ਰਹੇ, ਉਹਨਾਂ ਨੂੰ ਰੈਸਟ ਮਿਲਦੀ ਨਹੀਂ, ਆਪਣੀਆਂ ਡਿਊਟੀਆਂ ਮਸਾਂ ਪੂਰੀਆਂ ਕਰ ਰਹੇ ਆ ਤੇ ਇੱਕ ਦੂਜਾ ਸਬ ਸਟੇਸ਼ਨ ਹੋਰ ਦੇ ਗਏ, ਉੱਥੇ ਡਿਊਟੀ ਜਿਹੜੀ ਆ ਕਰਨ ਵਾਸਤੇ ਨਾਲ ਲਿਖ ਦਿੱਤਾ ਗਿਆ ਆਰਡਰਾਂ 'ਚ। ਇਹਦੀ ਅਸੀਂ ਬਿਲਕੁਲ ਨਿਖੇਧੀ ਕਰਦੇ ਹਾਂ। ਔਰ ਅੱਜ ਨਿੱਕਾ ਜਿਹਾ ਮੈਸੇਜ ਲਾਇਆ ਸੀਗਾ ਸਾਨੂੰ ਤੇ ਇਹ ਸੀਗਾ ਵੀ ਚਲੋ ਐਕਸੀਅਨ ਸਾਹਿਬ ਮਿਲਣਗੇ ਤੇ ਇਹਨਾਂ ਨਾਲ ਕੋਈ ਮੈਂ ਗ- ਬੈਠ ਕੇ ਗੱਲਬਾਤ ਹੱਲ ਹੋ ਜਾਏਗੀ, ਪਰ ਇਹ ਬੜਾ ਮਾੜਾ ਵਤੀਰਾ ਵਾ, ਜਿਹੜੇ ਗੱਲਬਾਤ ਤੋਂ ਵੀ ਭੱਜੇ ਆ। ਐਤਕੀ ਤੇ ਅਸੀਂ ਮਾੜਾ ਜਿਹਾ ਮੈਸੇਜ ਮੀਟਿੰਗ ਦਾ ਹੀ ਲਾਇਆ ਸੀ ਵੀ ਮੀਟਿੰਗ ਕਰਨੀ ਆ, ਤੇ ਉਹ ਧਰਨੇ ਦੇ ਰੂਪ 'ਚ ਕਿ ਹੋ ਗਈ ਆ। ਅਗਲਾ ਜਿਹੜਾ ਸਾਡਾ ਧਰਨਾ ਉਹ ਵੱਡੇ ਪੱਧਰ 'ਤੇ ਹੋਊਗਾ ਔਰ ਸਾਰੇ ਬਾਰਡਰ ਜ਼ੋਨ 'ਤੇ ਜਿੰਨੇ ਸਾਡੇ ਡੀ ਐਸ ਸਰਕਲ ਵੀ ਆ, ਉਹਦੇ ਵਿੱਚ ਵੱਧ ਤੋਂ ਵੱਧ ਜਿਹੜੀ ਆ ਆਪਣੇ ਕਰਮਚਾਰੀ ਔਰ ਮੁਲਾਜ਼ਮ ਲੈ ਕੇ ਪਹੁੰਚਣਗੇ। ਔਰ ਜਿਹੜਾ ਅਗਲਾ ਆਉਣ ਵਾਲਾ ਧਰਨਾ ਉਹ ਘੱਟੋ ਘੱਟ ਤਿੰਨ ਚਾਰ ਸੌ ਬੰਦੇ ਤੋਂ ਉੱਪਰ ਦਾ ਹੋਊਗਾ। ਜਿੰਨਾ ਚਿਰ ਤੱਕ ਇਹ ਉਹਨਾਂ ਦੀ ਡਿਊਟੀ ਦੇ ਹੈੱਡਕੁਆਟਰ ਰੱਦ ਨਹੀਂ ਕਰਦੇ, ਓਨਾ ਚਿਰ ਤੱਕ ਇਹ ਸਿਲਸਿਲਾ ਜਾਰੀ ਰਹੇਗਾ। ਉੱਚ ਅਧਿਕਾਰੀ ਜਿਹੜਾ ਵਾ, ਸਾਨੂੰ ਪਤਾ ਲੱਗਾ ਪਹਿਲਾਂ ਵੀ ਨਹੀਂ ਇੱਥੇ ਬੈਠਦਾ, ਵੇਲੇ ਵੇਲੇ ਘਰੋਂ ਹੀ ਡਿਊਟੀਆਂ ਕਰ ਲੈਂਦੇ ਉੱਚ ਅਧਿਕਾਰੀ। ਥੱਲੇ ਮੁਲਾਜ਼ਮਾਂ ਨੂੰ ਚੈੱਕ ਕਰਨ ਦੇ ਉਦੋਂ ਕਹਿ ਦਿੰਦੇ ਤੁਸੀਂ ਡਿਊਟੀ ਨਹੀਂ ਆਉਂਦੇ। ਸਵੇਰ ਦਾ ਕੋਈ ਉੱਚ ਅਧਿਕਾਰੀ ਨਹੀਂ ਆਇਆ। ਇਸ ਕਰਕੇ ਅਸੀਂ ਮੰਗ ਕਰਦੇ ਹਾਂ ਵੀ ਘੱਟੋ ਘੱਟ ਉਹਨੂੰ ਆਣ ਕੇ ਆਪਣੇ ਦਫ਼ਤਰ ਬਹਿਣਾ ਚਾਹੀਦਾ ਸੀਗਾ, ਬੈਠ ਕੇ ਤੇ ਫਿਰ ਜਿਹੜਾ ਉਹਨੂੰ ਕੋਈ ਨਾ ਕੋਈ ਗੱਲਬਾਤ ਕਰਨੀ ਚਾਹੀਦੀ ਸੀ। ਜੋ ਵੀ ਆਪਣੇ ਵਿਚਾਰ ਸਾਡੇ ਜਥੇਬੰਦੀ ਨਾਲ ਬੈਠ ਕੇ ਕਰਦਾ, ਸਾਨੂੰ ਵੀ ਪਤਾ ਲੱਗਦਾ ਵੀ ਉਹਦੇ ਵਿਚਾਰ ਕੀ ਆ। ਇਸ ਕਰਕੇ ਇਹਦੀ ਵੀ ਅਸੀਂ ਬਹੁਤ ਨਿਖੇਧੀ ਕਰਦੇ ਹਾਂ, ਜਿਹੜਾ ਉਹਨਾਂ ਨੇ ਸਾਨੂੰ ਕੋਈ ਇੱਥੇ ਉੱਚ ਅਧਿਕਾਰੀ ਨਹੀਂ ਮਿਲਿਆ, ਨਾ ਬੈਠਾ ਹੀ ਆ।
ਮੈਂ ਰਜਿੰਦਰ ਸਿੰਘ, ਜੇਈ ਸਬਸਟੇਸ਼ਨ ਜਗਦੇਵ ਕਲਾਂ, ਛਿਆਹਠ ਕੇ ਵੀ ਸਬਸਟੇਸ਼ਨ ਤੇ ਡਿਊਟੀ ਦੇ ਰਿਹਾ ਜੇਈ ਇੰਚਾਰਜ। ਤੇ ਇੱਥੇ ਪਹਿਲਾਂ ਹੀ ਸਟਾਫ ਦੀ ਘਾਟ ਸੀ, ਇਹ ਦੋ ਸਟਾਫ ਪਹਿਲਾਂ ਹੀ ਘੱਟ ਸੀ ਤੇ ਹਰਸੇਸੀ ਨੇ ਮੇਰੀ ਡਿਊਟੀ ਉਹਨਾਂ ਨੇ ਮਤਲਬ ਐਕਸੀਅਨ ਸਾਹਿਬ ਨੇ ਨਜਾਇਜ਼ ਤੌਰ 'ਤੇ ਜਿਹੜੀ ਕਰ ਦਿੱਤੀ ਆ। ਵਾਧੂ ਚਾਰਜ ਦਾ ਤਾਂ ਚਲੋ ਜਾਇਜ਼ ਆ ਵੀ ਮਤਲਬ ਕੋਈ ਸਮਾਨ ਕਢਾਉਣਾ, ਕੋਈ ਚੀਜ਼ ਕਰਨੀ ਐਮਰਜੈਂਸੀ, ਉਹ ਉਹ ਕਰਨ ਨੂੰ ਤਿਆਰ ਆ। ਵੀ ਇਹਨਾਂ ਨੇ ਉਲਟ ਕੰਮ ਕੀਤਾ ਵਾ ਵੀ ਜਿਹੜਾ ਵੀ ਲੋਡ ਆਪਣਾ ਡਿਊਟੀ ਦੇਣ ਲਈ ਇੱਕ ਐਸ ਐਸ ਏ ਦੀ ਡਿਊਟੀ ਦੇਣ ਲਈ ਕਿਹਾ ਜੇਈ ਨੂੰ। ਜੇਈ ਦੀ ਡਿਊਟੀ ਬਸ ਇਹ ਆ ਵੀ ਆਪਣੇ ਬਿਜਲੀ ਘਰ ਰੈਸਟਾਂ ਕਟਾਉਣੀਆਂ, ਚਲੋ ਮੁਲਾਜ਼ਮਾਂ ਦੀ ਹੁੰਦੀਆਂ ਵਾ। ਕੰਮ ਕਰਨ ਲਈ ਜਿਹੜਾ ਵੀ ਮਹਿਕਮੇ ਦਾ ਕੰਮ ਆ, ਕੋਈ ਐਮਰਜੈਂਸੀ ਪੈਂਦੀ ਉੱਥੇ ਚੱਲਣ ਲਈ ਤਿਆਰ ਆ, ਪਰ ਇਹ ਧੱਕੇਸ਼ਾਹੀ ਕੀਤੀ ਆ। ਪਹਿਲਾਂ ਵੀ ਮੈਂ ਮੁਲਾਜ਼ਮਾਂ ਦੇ ਆਪਣੇ ਛੋਟੇ ਮੁਲਾਜ਼ਮਾਂ ਦੇ ਆਪਣੇ ਨਾਲ ਜਿਹੜੇ ਹੈਗੇ ਸੀ ਉਹਨਾਂ ਦਾ ਕੰਮ ਕਰਦਾ ਰਿਹਾ, ਉਹਨਾਂ ਨਾਲ ਨਜਾਇਜ਼ ਧੱਕਾ ਹੁੰਦਾ ਰਿਹਾ, ਉਹਦੀ ਗੱਲ ਹੱਕ ਸੱਚ ਦੀ ਆਵਾਜ਼ ਉਠਾਉਂਦਾ ਰਿਹਾ ਵਾਂ। ਉਸੇ ਕਰਕੇ ਇਹਨਾਂ ਨੇ ਰੰਜਿਸ਼ ਕੱਢਣ ਲਈ ਐਸ ਐਸ ਸੀ ਲਖਵਿੰਦਰ ਸਿੰਘ ਤੇ ਨੀਰਜ ਸ਼ਰਮਾ ਨੇ ਮੇਰੇ ਨਾਲ ਨਜਾਇਜ਼ ਕੀਤੀ ਆ। ਮੇਰੀ ਡਿਊਟੀ ਸਿਰਫ ਮੈਂ ਉੱਥੇ ਸਮਾਨ ਕਢਾ ਸਕਦਾ ਵਾਂ। ਪਹਿਲਾਂ ਹੀ ਸਾਲ ਹੋ ਗਿਆ ਵਾ ਵੀ ਜਿਹੜਾ ਇੱਥੇ ਬਿਜਲੀ ਘਰ ਸਟਾਫ ਦੀ ਘਾਟ ਕਰਕੇ, ਦੋ ਮੁਲਾਜ਼ਮਾਂ ਦੀ ਸਟਾਫ ਦੀ ਘਾਟ ਕਰਕੇ ਮੈਂ ਅਸੀਂ ਸਾਲ ਹੋ ਗਿਆ ਰੈਸਟ ਨਹੀਂ ਮਿਲ ਰਹੀ, ਕੋਈ ਰਿਲੀਫ ਨਹੀਂ ਮਿਲ ਰਹੀ, ਨਾ ਹੀ ਜਿਹੜਾ ਕੋਈ ਵਾਧੂ ਕੰਮ ਕੀਤਾ ਵਾ, ਤਿੰਨ ਸਾਲ ਹੋ ਗਏ ਉਹਦਾ ਓਵਰ ਟਾਈਮ ਨਹੀਂ ਮਿਲ ਰਿਹਾ। ਪਹਿਲਾਂ ਹੀ ਧੱਕੇਸ਼ਾਹੀ ਕਰ ਰਹੇ ਆ ਤੇ ਇਹਨਾਂ ਨੇ ਬਹੁਤ ਧੱਕੇਸ਼ਾਹੀ ਕੀਤੀ ਆ। ਮੈਂ ਮੰਗ ਕਰਦਾ ਵੀ ਮੇਰੇ ਰੱਦ ਆਰਡਰ ਰੱਦ ਕੀਤੇ ਜਾਣ ਤੇ ਜੋ ਬਣਦਾ ਇਨਸਾਫ, ਨਹੀਂ ਤੇ ਮੈਂ ਆਪਣਾ ਲੇਬਰ ਕੋਰਟ ਦੇ ਵਿੱਚ ਜਾਣ ਲਈ ਤਿਆਰ ਆ ਤੇ ਇਹਨਾਂ ਨੂੰ ਵੱਧ ਤੋਂ ਵੱਧ ਜੋ ਵੀ ਕਾਨੂੰਨੀ ਕਾਰਵਾਈ ਉਹ ਕਰਨ ਲਈ ਤਿਆਰ ਆ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਕੋਈ ਕੋਈ ਉੱਚ ਅਧਿਕਾਰੀ ਤੁਹਾਨੂੰ ਸਵੇਰ ਦਾ ਮਿਲਿਆ ਜੀ ਤੁਹਾਡੇ ਤੋਂ ਧਰਨਾ ਲਾਇਆ?
ਨਹੀਂ, ਕੋਈ ਨਹੀਂ ਮਿਲਿਆ ਜੀ।
ਇਹ ਜਿਹੜਾ ਧਰਨਾ ਤੁਹਾਡੀ
ਉਦਣ ਜਿੱਦਣ ਦੇ ਆਰਡਰ ਕੀਤੇ ਕੋਈ ਨਹੀਂ ਮਿਲਿਆ। ਇੱਥੇ ਸੀਟ ਤੇ ਬਹਿੰਦੇ ਨਹੀਂ ਆ। ਸਾਨੂੰ ਕਹਿੰਦੇ ਵੀ ਤੁਸੀਂ ਹੈੱਡਕੁਆਟਰ ਜਾਂ ਇੱਧਰ ਉੱਧਰ ਜਾਂਦੇ ਜੇ ਨਾ ਜਾਓ। ਆਪ ਅਜੇ ਤੱਕ ਅਸੀਂ ਇਕੱਤੀ ਤਰੀਕ ਦੇ ਵੇਖਿਆ ਇੱਥੇ ਦਫ਼ਤਰ ਅਫਸਰ ਵੜ ਕੇ ਇੱਥੇ ਵੇਖਿਆ ਨਹੀਂ ਇਹਨਾਂ ਨੂੰ, ਨਾ ਐਸਐਸਸੀ ਵੜਿਆ ਤੇ ਨਾ ਐਕਸੀਅਨ ਵੜਿਆ ਵਾ।
ਕੀ ਮੰਗ?
ਮੰਗ ਇਹੋ ਕਰਦੇ ਆ ਵੀ ਜਿਹੜੀ ਨਜਾਇਜ਼ ਬਦਲੀ ਧੱਕੇਸ਼ਾਹੀ ਤੇ ਨਜਾਇਜ਼ ਬਦਲੀ ਰੱਦ ਕੀਤੀ ਜਾਂ ਧੱਕੇਸ਼ਾਹੀ ਵੱਧ ਕੀਤੀ ਰੱਦ ਕੀਤੀ ਜਾਣ ਤੇ ਧੱਕੇਸ਼ਾਹੀ ਨਾ ਕੀਤੀ ਜਾਵੇ ਕਿਸੇ ਨਾਲ ਵੀ। ਕਿਸੇ ਵੀ ਮੁਲਾਜ਼ਮ ਭਰਾ ਨੂੰ ਇਨਸਾਫ ਮਿਲਣਾ ਚਾਹੀਦਾ ਤੇ ਜੋ ਵੀ ਆ ਵੀ ਇਹ ਕਰਨਾ ਚਾਹੀਦਾ। ਅਸੀਂ ਉੱਚ ਅਧਿਕਾਰੀਆਂ ਨੂੰ ਕਹਿੰਦੇ ਆ ਵੀ ਇਨਸਾਫ ਦਿੱਤਾ ਜਾਵੇ ਤੇ ਜਿਹੜੀ ਧੱਕੇਸ਼ਾਹੀ ਹੋ ਰਹੀ ਆ ਕਿਸੇ ਹੋਰ ਭਰਾ ਨਾਲ ਵੀ ਹੋ ਰਹੀ ਆ, ਨਹੀਂ ਹੋਣੀ ਚਾਹੀਦੀ। ਉੱਤੋਂ ਤੁਹਾਡੀ ਜਿਹੜੀ ਤੁਹਾਡਾ ਆਪਣਾ ਬਣਦਾ ਫਰਜ਼ ਬਣਦਾ ਵੀ ਉੱਤੋਂ ਮੈਨੇਜਮੈਂਟ ਕੋਲ ਸਟਾਫ ਦੀ ਮੰਗ ਕੀਤੀ ਜਾਵੇ, ਨਾ ਕਿ ਥੋੜ੍ਹੇ ਥੋੜ੍ਹੇ ਸਟਾਫ ਨੂੰ ਹੀ ਤੰਗ ਪਰੇਸ਼ਾਨ ਕੀਤਾ ਜਾਵੇ, ਮੈਂਟਲੀ ਹਰਾਸਮੈਂਟ ਕੀਤਾ ਜਾਵੇ ਤੇ ਉਹ ਕੋਈ ਜਾਨੀ ਮਾਲੀ ਨੁਕਸਾਨ ਹੋਵੇ, ਇਹ ਇਹ ਮਾੜੀ ਗੱਲ ਇਹਨਾਂ ਵਾਸਤੇ। ਇਹੋ ਮੰਗ ਆ ਵੀ ਇਹਨਾਂ ਨੂੰ ਆਪਣਾ ਇਨਸਾਫ ਦਿੱਤਾ ਜਾਵੇ।